ਲੂਕਾ ਅਧਿਆਇ 16। ਧਨੀ ਅਤੇ ਲਾਜ਼ਰ।
ਤੇਰੀ ਹਿੰਮਤ ਕਿੱਦਾਂ ਹੋਈ ਮੈਨੂੰ ਛੂਹਣ ਦੀ? ਕੀ ਤੂੰ ਚਾਹੁੰਦਾ ਹੈ ਕਿ ਮੈਂ ਵੀ ਅਸ਼ੁੱਧ ਰਹਾਂ? ਤੈਨੂੰ ਤਾਂ ਮੇਰੇ ਦਰਵਾਜ਼ੇ ਤੇ ਭੀਖ ਮੰਗਣ ਦੀ ਵੀ ਇਜਾਜ਼ਤ ਨਹੀਂ ਦੇਣੀ ਚਾਹੀਦੀ ਸੀ ਮੈਨੂੰ।
ਮੈਨੂੰ ਮਾਫ਼ ਕਰੋ ਸ਼੍ਰੀਮਾਨ, ਮੈਨੂੰ ਮਾਫ਼ ਕਰੋ, ਮੈਂ ਕਈ ਦਿਨਾਂ ਤੋਂ ਨਹੀਂ ਖਾਧਾ। ਕੀ ਮੈਂ ਮੇਜ਼ ਤੋਂ ਡਿੱਗੇ ਭੋਜਨ ਦੇ ਕੁਝ ਟੁਕੜੇ ਖਾ ਸਕਦਾ ਹਾਂ?
ਕੀ ਤੂੰ ਮੇਰੀ ਮੇਜ਼ ਤੋਂ ਡਿੱਗੇ ਭੋਜਨ ਦੇ ਕੁਝ ਟੁਕੜੇ ਖਾਣਾ ਚਾਹੁੰਦਾ ਹੈ? ਪਰ ਫਿਰ ਮੇਰੇ ਕੁੱਤੇ ਕੀ ਖਾਣਗੇ? ਮੇਰੇ ਕੋਲ ਕਾਰੋਬਾਰ ਹੈ ਜੋ ਮੈਂ ਕਰਨਾ ਹੈ। ਇੱਥੇ ਸਾਫ਼ ਕਰੋ, ਇਹ ਸਥਾਨ ਸੰਕਰਮਿਤ ਹੈ। ਆਖਿਰਕਾਰ ਉਹ ਇੱਥੇ ਹਨ। ਮੇਰਾ ਪਸੰਦੀਦਾ ਭਰਾ, ਤੂੰ ਹੁਣ ਮੈਥੋਂ ਕੀ ਚਾਹੁੰਦਾ ਹੈ? ਅਸੀਂ ਬੜਾ ਖਰਚ ਕੀਤਾ, ਮੈਂ ਇਹ ਦੇਖ ਸਕਦਾ।
ਇੱਕ ਧਨਵਾਨ ਮਨੁੱਖ ਸੀ ਜੋ ਬੈਂਗਣੀ ਅਤੇ ਬਰੀਕ ਕੱਪੜਾ ਪਹਿਨਦਾ ਅਤੇ ਨਿੱਤ ਭੋਗ ਬਿਲਾਸ ਕਰਦਾ ਤੇ ਸ਼ਾਨ ਨਾਲ ਰਹਿੰਦਾ। ਔਰ ਲਾਜ਼ਰ ਨਾਂ ਦਾ ਇੱਕ ਕੰਗਾਲ ਫੋੜਿਆਂ ਨਾਲ ਭਰਿਆ ਹੋਇਆ ਉਹਦੀ ਡਿਉਢੀ ਦੇ ਅੱਗੇ ਸੁੱਟਿਆ ਪਿਆ ਹੁੰਦਾ ਸੀ, ਔਰ ਜਿਹੜੇ ਚੂਰੇ ਪੂਰੇ ਉਸ ਧਨਵਾਨ ਦੀ ਮੇਜ਼ ਦੇ ਉੱਤੋਂ ਡਿੱਗਦੇ ਸਨ, ਉਹ ਉਹਨਾਂ ਨਾਲ ਆਪਣਾ ਢਿੱਡ ਭਰਨਾ ਚਾਹੁੰਦਾ ਸੀ। ਸਗੋਂ ਕੁੱਤੇ ਵੀ ਆਣ ਕੇ ਉਹਦੇ ਫੋੜਿਆਂ ਨੂੰ ਚੱਟਦੇ ਸਨ।
And the time was fulfilled for both men to die and pass from this life to the next.
ਮੇਰੀ ਮਦਦ ਕਰੋ। ਮੇਰੀ ਮਦਦ ਕਰੋ। ਮੇਰੀ ਮਦਦ ਕਰੋ।
Alms.
ਸਵਾਗਤ ਹੈ।
ਪਿਤਾ ਅਬਰਾਹਮ।
ਹਾਂ, ਹਾਂ, ਮੈਂ ਅਬਰਾਹਮ ਹਾਂ। ਸਵਰਗ ਵਿੱਚ ਸਵਾਗਤ ਹੈ।
ਸਵਰਗ?
ਹਾਂ, ਸਵਰਗ।
ਅਸੀਂ ਤੁਹਾਡੇ ਸਨਮਾਨ ਲਈ ਇੱਕ ਭੋਜ ਤਿਆਰ ਕਰ ਰਹੇ ਹਾਂ। ਹਾਂ, ਹਾਂ, ਆਓ।
ਅਤੇ ਪਤਾਲ ਵਿੱਚ ਦੁਖੀ ਹੋ ਕੇ ਉਸ ਨੇ ਆਪਣੀਆਂ ਅੱਖਾਂ ਚੁੱਕੀਆਂ ਅਤੇ ਦੂਰੋਂ ਲਾਜ਼ਰ ਨੂੰ ਅਬਰਾਹਮ ਦੀ ਗੋਦ ਵਿੱਚ ਵੇਖਿਆ।
ਪਿਤਾ ਅਬਰਾਹਮ, ਪਿਤਾ ਅਬਰਾਹਮ, ਮੇਰੇ ਉੱਤੇ ਦਇਆ ਕਰ। ਮੈਂ ਤੁਹਾਡੇ ਨਾਲ ਲਾਜ਼ਰ ਨੂੰ ਵੇਖਿਆ।
ਤਦ ਉਸਨੇ ਆਵਾਜ਼ ਮਾਰ ਕੇ ਕਿਹਾ, ਹੇ ਪਿਤਾ ਅਬਰਾਹਮ, ਮੇਰੇ ਉੱਤੇ ਦਇਆ ਕਰ ਅਤੇ ਲਾਜ਼ਰ ਨੂੰ ਭੇਜ ਜੋ ਆਪਣੀ ਉਂਗਲ ਦਾ ਪੋਟਾ ਪਾਣੀ ਵਿੱਚ ਡੁਬੋ ਕੇ ਮੇਰੀ ਜੀਭ ਠੰਡੀ ਕਰੇ, ਕਿਉਂ ਜੋ ਮੈਂ ਇਸ ਅੱਗ ਵਿੱਚ ਤੜਫਦਾ ਹਾਂ। ਪਰ ਅਬਰਾਹਮ ਨੇ ਉੱਤਰ ਦਿੱਤਾ, ਬੇਟਾ, ਯਾਦ ਕਰ ਜੋ ਤੂੰ ਆਪਣੇ ਜੀਵਨ ਕਾਲ ਵਿੱਚ ਆਪਣੀਆਂ ਚੰਗੀਆਂ ਚੀਜ਼ਾਂ ਪਾ ਚੁੱਕਾ ਅਤੇ ਇਸੇ ਤਰ੍ਹਾਂ ਲਾਜ਼ਰ ਮੰਦੀਆਂ ਚੀਜ਼ਾਂ, ਪਰ ਹੁਣ ਉਹ ਇੱਥੇ ਸ਼ਾਂਤੀ ਪਾਉਂਦਾ ਅਤੇ ਤੂੰ ਤੜਫਦਾ ਹੈ।
Now he is being comforted and you are in agony.
ਅਤੇ ਇਸ ਤੋਂ ਇਲਾਵਾ ਸਾਡੇ ਅਤੇ ਤੁਹਾਡੇ ਵਿੱਚ ਇੱਕ ਵੱਡੀ ਖੱਡ ਪਈ ਹੈ, ਤਾਂ ਜੋ ਉਹ ਜਿਹੜੇ ਇੱਥੋਂ ਤੁਹਾਡੇ ਕੋਲ ਪਾਰ ਜਾਣਾ ਚਾਹਣ ਉਹ ਨਾ ਜਾ ਸਕਣ, ਨਾ ਉਧਰੋਂ ਕੋਈ ਸਾਡੇ ਕੋਲ ਇਸ ਪਾਸੇ ਆ ਸਕੇ। ਤਾਂ ਉਸਨੇ ਆਖਿਆ, ਹੇ ਪਿਤਾ, ਤਦ ਮੈਂ ਤੁਹਾਡੀ ਮਿੰਨਤ ਕਰਦਾ ਹਾਂ ਜੋ ਤੁਸੀਂ ਲਾਜ਼ਰ ਨੂੰ ਮੇਰੇ ਪਿਤਾ ਦੇ ਘਰ ਭੇਜੋ, ਕਿਉਂਕਿ ਮੇਰੇ 5 ਭਰਾ ਹਨ, ਤਾਂ ਜੋ ਉਹ ਉਹਨਾਂ ਦੇ ਅੱਗੇ ਗਵਾਹੀ ਦੇਵੇ,
Let him tell them, warn them,
ਤਾਂ ਕਿ ਉਹ ਵੀ ਇਸ ਦੁੱਖ ਦੇ ਥਾਂ ਵਿੱਚ ਨਾ ਆਉਣ। ਪਰ ਅਬਰਾਹਮ ਨੇ ਆਖਿਆ ਕਿ ਉਹਨਾਂ ਦੇ ਕੋਲ ਮੂਸਾ ਅਤੇ ਨਬੀ ਹਨ,
Let your brothers hear them.
ਉਹ ਉਹਨਾਂ ਦੀ ਸੁਣਨ। ਉਸ ਨੇ ਆਖਿਆ, ਨਾ ਜੀ, ਹੇ ਪਿਤਾ ਅਬਰਾਹਮ, ਜੇਕਰ ਕੋਈ ਮੁਰਦਿਆਂ ਵਿੱਚੋਂ ਉਹਨਾਂ ਦੇ ਕੋਲ ਜਾਵੇ ਤਾਂ ਉਹ ਤੌਬਾ ਕਰਨਗੇ। ਤਦ ਅਬਰਾਹਮ ਨੇ ਉਸ ਨੂੰ ਕਿਹਾ, ਜੇ ਉਹ ਮੂਸਾ ਅਤੇ ਨਬੀਆਂ ਦੀ ਨਹੀਂ ਸੁਣਦੇ ਤਾਂ ਭਾਵੇਂ ਮੁਰਦਿਆਂ ਵਿੱਚੋਂ ਵੀ ਕੋਈ ਜੀ ਉੱਠੇ ਤਾਂ ਵੀ ਉਹ ਨਾ ਮੰਨਣਗੇ।
No. Please. No. Please. No.
ਲਾਜ਼ਰ, ਉਸ ਥਾਂ ਤੇ ਆਓ ਜੋ ਪਿਤਾ ਨੇ ਤੇਰੇ ਲਈ ਤਿਆਰ ਕੀਤੀ ਹੈ।
ਹੁਣ ਅਸੀਂ ਉਹਨਾਂ ਦੀ ਜਾਇਦਾਦ ਨੂੰ ਵੰਡ ਸਕਦੇ ਹਾਂ। ਅਸੀਂ ਸਭ ਅਮੀਰ ਹੋਵਾਂਗੇ, ਜੋ ਉਹ ਚਾਹੁੰਦੇ ਸਨ।
ਤੁਹਾਨੂੰ ਕੀ ਲੱਗਦਾ ਹੈ ਕਿ ਉਹ ਹੁਣ ਕਿੱਥੇ ਹਨ?
ਉਹ ਇਸ ਜੀਵਨ ਵਿੱਚ ਅਮੀਰ ਸਨ। ਮੈਨੂੰ ਯਕੀਨ ਹੈ ਕਿ ਉਹ ਅਗਲੇ ਜੀਵਨ ਵਿੱਚ ਵੀ ਅਮੀਰ ਹੋਣਗੇ।
ਯਿਸੂ ਨੇ ਆਖਿਆ, ਤੁਹਾਡਾ ਦਿਲ ਨਾ ਘਬਰਾਵੇ, ਪਰਮੇਸ਼ਰ ਉੱਤੇ ਭਰੋਸਾ ਕਰੋ ਅਤੇ ਮੇਰੇ ਉੱਤੇ ਵੀ ਭਰੋਸਾ ਕਰੋ। ਮੇਰੇ ਪਿਤਾ ਦੇ ਘਰ ਵਿੱਚ ਬਹੁਤ ਸਾਰੇ ਕਮਰੇ ਹਨ। ਜੇਕਰ ਇਹ ਸੱਚ ਨਾ ਹੁੰਦਾ ਤਾਂ ਮੈਂ ਤੁਹਾਨੂੰ ਨਾ ਕਹਿੰਦਾ। ਮੈਂ ਤੁਹਾਡੇ ਲਈ ਜਗ੍ਹਾ ਤਿਆਰ ਕਰਨ ਲਈ ਜਾ ਰਿਹਾ ਹਾਂ। ਉੱਥੇ ਜਾ ਕੇ ਤੇ ਤੁਹਾਡੇ ਲਈ ਜਗ੍ਹਾ ਤਿਆਰ ਕਰਨ ਤੋਂ ਬਾਅਦ ਮੈਂ ਫੇਰ ਆਵਾਂਗਾ ਅਤੇ ਤੁਹਾਨੂੰ ਆਪਣੇ ਨਾਲ ਲੈ ਜਾਵਾਂਗਾ। ਜਿੱਥੇ ਮੈਂ ਜਾਂਦਾ ਹਾਂ, ਤੁਸੀਂ ਉਹ ਰਾਹ ਜਾਣਦੇ ਹੋ। ਥੋਮਾ ਨੇ ਉਸ ਨੂੰ ਕਿਹਾ, ਪ੍ਰਭੂ ਜੀ, ਸਾਨੂੰ ਇਹ ਪਤਾ ਨਹੀਂ ਕਿ ਤੂੰ ਕਿੱਥੇ ਜਾ ਰਿਹਾ ਹੈ, ਫਿਰ ਅਸੀਂ ਰਾਹ ਕਿਵੇਂ ਜਾਣ ਸਕਦੇ ਹਾਂ? ਯਿਸੂ ਨੇ ਆਖਿਆ, ਮੈਂ ਹੀ ਰਾਹ, ਸੱਚਾਈ ਅਤੇ ਜੀਵਨ ਹਾਂ। ਮੇਰੇ ਕੋਲ ਆਉਣ ਤੋਂ ਬਿਨਾਂ ਕੋਈ ਪਿਤਾ ਕੋਲ ਨਹੀਂ ਆ ਸਕਦਾ। ਜੇਕਰ ਤੁਸੀਂ ਮੈਨੂੰ ਜਾਣਦੇ ਤਾਂ ਤੁਸੀਂ ਪਿਤਾ ਨੂੰ ਵੀ ਜਾਣਦੇ ਹੋ।